ਖੱਤਰੀ ਸਭਾ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਫਗਵਾੜਾ ਵਿਖੇ ਹੋਈ, ਜਿਸ ਵਿੱਚ ਪੰਜਾਬ ਦੀ ਮਹਿਲਾ ਪ੍ਰਧਾਨ ਮੀਨਾ ਕੋਹਲੀ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਮੇਅਰ ਰਾਮਪਾਲ ਉੱਪਲ, ਕੇਕੇ ਸਰਦਾਨਾ, ਮਦਨ ਮੋਹਨ ਬਜਾਜ, ਪੰਕਜ ਚਾਵਲਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ, ਜਿਨ੍ਹਾਂ ਦਾ ਸਮੂਹ ਅਹੁਦੇਦਾਰਾਂ ਤੇ ਮਹਿਲਾਵਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਖੱਤਰੀ ਸਭਾ ਮਹਿਲਾ ਵਿੰਗ ਦਾ ਗਠਨ ਕੀਤਾ ਗਿਆ, ਉੱਥੇ ਹੀ ਉਹਨਾਂ ਚੁਣੇ ਹੋਏ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ। ਇਸ ਦੌਰਾਨ ਰੀਮਾ ਸੋਬਤੀ ਨੂੰ ਪ੍ਰਧਾਨ ਬਣਨ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸ਼੍ਰੀਮਤੀ ਰੀਮਾ ਸੋਬਤੀ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਸਮੂਹ ਅਹੁਦੇਦਾਰਾਂ ਨੇ ਖੱਤਰੀ ਸਭਾ ਦੀ ਬਿਹਤਰੀ ਲਈ ਦਿਨ ਰਾਤ ਮਿਹਨਤ ਕਰਨ ਦਾ ਆਸ਼ਵਾਸਨ ਵੀ ਦਿੱਤਾ। ਇਸ ਦੌਰਾਨ ਆਏ ਹੋਏ ਮਹਿਮਾਨਾਂ ਤੇ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਭਾ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਖੱਤਰੀ ਸਭਾ ਦੀ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਪੰਜਾਬ ਪ੍ਰਦੇਸ਼ ਮਹਿਲਾ ਪ੍ਰਧਾਨ ਮੀਨਾ ਕੋਹਲੀ ਜੀ ਆ ਕੇ ਉਹਨਾਂ ਨੇ ਫਗਵਾੜੇ ਦੇ ਯੂਨਿਟ ਦੇ ਰੀਮਾ ਸੋਬਤੀ ਜੀ ਨੂੰ ਮੰਗ ਪੱਤਰ ਦਿੱਤਾ, ਨਿਯੁਕਤੀ ਪੱਤਰ ਦਿੱਤਾ ਅਤੇ ਉਹਨਾਂ ਦੇ ਨਾਲ ਹੋਰ ਸੂਬੇ ਦੇ ਵਰਕਰਸ ਵਾਈਸ ਪ੍ਰਧਾਨ ਵੀ ਲੇਡੀ ਦੋ ਆਏ ਔਰ ਫਗਵਾੜਾ ਤੋਂ ਸਾਡੇ ਹਰਮਨ ਪਿਆਰੇ ਕੁਲਦੀਪ ਸਰਦਾਨਾ ਜੀ ਵੀ ਆਏ ਤੇ ਉਹਨਾਂ ਦੇ ਨਾਲ ਨਾਲ ਫਗਵਾੜੇ ਦੇ ਖੱਤਰੀ ਸਭਾ ਦੇ ਸਾਰੇ ਆਫਿਸ ਬੇਅਰਰ ਤੇ ਉਹਨਾਂ ਨੇ ਰਲ ਕੇ ਸਾਰਿਆਂ ਨੇ ਆਸ਼ਵਾਸਨ ਦਿੱਤਾ ਕਿ ਰੀਮਾ ਜੀ ਨੂੰ ਉਹਨਾਂ ਖੱਤਰੀ ਸਭਾ ਦੇ ਫਗਵਾੜਾ ਦੇ ਪ੍ਰਧਾਨ ਨਿਯੁਕਤੀ ਤੇ ਸਾਰਿਆਂ ਨੇ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਔਰ ਸਾਡਾ ਹਰ ਵੇਲੇ ਉਹਨਾਂ ਨੂੰ ਸਮਰਥਨ ਰਹੂਗਾ, ਤਾਂ ਕਿ ਅਸੀਂ ਖੱਤਰੀ ਸਭਾ ਫਗਵਾੜਾ ਨੂੰ, ਲੇਡੀ ਵਿੰਗ ਨੂੰ ਵੱਧ ਤੋਂ ਵੱਧ ਅਸੀਂ ਉਚਾਈਆਂ ਤੇ ਲੈ ਕੇ ਜਾਵਾਂਗੇ। ਇੰਨਾ ਹੀ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿੰਨੇ ਵੀ ਆਏ ਬਾਹਰੋਂ ਔਰ ਸ਼ਹਿਰ ਦੇ ਵਿੱਚੋਂ, ਸਾਰੇ ਖੱਤਰੀ ਭਰਾਵਾਂ ਦਾ, ਸਾਰਿਆਂ ਦਾ ਰੋਲਿਆਂ ਵਿੱਚ ਹੀ ਉਹਨਾਂ ਦਾ ਧੰਨਵਾਦੀ ਹਾਂ। Thank you.
Khatri ਸਭਾ ਡਿਸਟ੍ਰਿਕਟ ਫਗਵਾੜਾ ਵੱਲੋਂ ਅੱਜ ਇੱਕ ਪ੍ਰੋਗਰਾਮ ਵਾਸੂ ਇੰਟਰਨੈਸ਼ਨਲ ਵਿਖੇ ਹੋਇਆ, ਜਿਸ ਵਿੱਚ ਅੱਜ ਮਹਿਲਾ ਵਿੰਗ ਦਾ ਗਠਨ ਜਿਹੜਾ ਕੀਤਾ ਗਿਆ। ਉਸ ਵਿਸ਼ੇਸ਼ ਤੌਰ ਤੇ ਅੱਜ ਸ਼੍ਰੀਮਤੀ ਮੀਨਾ ਕੋਹਲੀ ਜੀ, ਜਿਹੜੇ ਕਿ ਸੂਬਾ ਪ੍ਰਧਾਨ, ਪੰਜਾਬ ਪ੍ਰਧਾਨ ਜਿਹੜੇ ਖੱਤਰੀ ਸਭਾ ਦੇ ਨੇ, ਉਹ ਆਏ ਤੇ ਉਹਨਾਂ ਨੇ ਰੀਮਾ ਸੋਬਤੀ ਜੀ ਨੂੰ ਨਿਯੁਕਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਨਾਲ ਕੇਕੇ ਸਰਦਾਨਾ ਜੀ, ਇੰਦਰ ਖੁਰਾਨਾ ਜੀ ਤੇ ਸੇਠੀ ਸਾਹਿਬ, ਉਹ ਸਾਰੇ ਪਤਵੰਤੇ ਫਗਵਾੜਾ ਸ਼ਹਿਰ ਦੇ ਜਿਹੜੇ ਕਿ ਇੱਥੇ ਪਹੁੰਚੇ ਤੇ ਉਹਨਾਂ ਨੇ ਅੱਜ ਰੀਮਾ ਸੋਬਤੀ ਜੀ ਨੂੰ ਨਿਯੁਕਤੀ ਪੱਤਰ ਦਿੱਤਾ ਵਾ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਖੱਤਰੀ ਸਮਾਜ ਲਈ ਵੱਧ ਚੜ੍ਹ ਕੇ ਕੰਮ ਕਰਾਂਗੇ ਔਰ ਯੂਥ ਨੂੰ ਔਰ ਮਹਿਲਾਵਾਂ ਨੂੰ ਇਸ ਵੱਲ ਤੋਰਾਂਗੇ ਕਿ ਆਪਾਂ ਸਮਾਜ ਇਕੱਠਾ ਹੋ ਕੇ ਸਮਾਜ ਲਈ ਬਿਹਤਰੀ ਲਈ ਕੰਮ ਕਰੀਏ। ਤੇ ਮੇਅਰ ਸਾਹਿਬ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਵੀ ਇੱਥੇ ਸਭ ਤੌਰ ਤੇ ਪਹੁੰਚੇ, ਸਭ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।